ਦੇਖੋ ਜੀ, ਅਸੀਂ ਗਰੀਬ ਬੰਦੇ ਆ ਬਈ ਵੀਰ ਜੀ, ਦਿਹਾੜੀ ਜੋਤਾ ਕਰਦੇ ਨੇ। ਦਵਾਈ ਬੂਟੀ ਦਾ ਜੀ ਸਾਡਾ 1.5-2 ਲੱਖ ਰੁਪਏ ਖਰਚਾ ਹੋ ਗਿਆ ਜੀ। ਬਸ ਜੀ, ਸਾਨੂੰ ਸਹਾਇਤਾ ਦੀ ਬਹੁਤ ਜ਼ਰੂਰਤ ਹੈ।
ਘਰ ਬਸ ਉਹੀ ਸੀ ਤੁਹਾਡਾ?
ਆਹੀ ਸੀ ਸਾਡਾ, ਦੇਖੋ ਤੁਹਾਡੇ ਸਾਹਮਣੇ ਜੋ ਕੁਛ ਹੈਗਾ। ਦੂਜੇ ਘਰ ਮੰਮੀ ਡੈਡੀ ਜੀ ਨੇ, ਅਸੀਂ ਅਲੱਗ ਰਹਿੰਦੇ ਹਾਂ ਜੀ ਇਹਨਾਂ ਨਾਲ। ਬਾਕੀ ਮੇਰਾ ਬੜਾ ਆਪਰੇਸ਼ਨ ਜੀ, ਹੁਣ ਖਰਚਾ ਪੱਤਾ ਵੀ ਸਾਨੂੰ ਚਾਹੀਦਾ ਸਾਰਾ ਕੁਛ। ਹੁਣ ਇਹ ਤਾਂ ਮਜ਼ਦੂਰੀ ਕਰਦੇ ਸੀ, ਦਿਹਾੜੀ ਜੋਤਾ ਜੀ।
ਜਿਹੜਾ ਆਪਰੇਸ਼ਨ ਤਾਂ ਉਹ ਵੀ ਮੰਗ ਕੇ
ਹਾਂਜੀ, ਮੰਗ ਤੁੰਗ ਕੇ ਹੀ ਲਾਇਆ ਤੇ ਇਸ ਤੋਂ ਫੜ ਤੁੜ ਕੇ ਹੀ ਲਾਏ ਨੇ ਪੈਸੇ। ਹੁਣ ਤੁਹਾਨੂੰ ਪਤਾ ਹੈ ਜੀ, ਦਿਹਾੜੀ ਜੋਤੇ ਵਾਲੇ ਕੋਲ ਕਿੰਨਾ ਕੁ ਪੈਸਾ ਹੁੰਦਾ।
ਇਹ ਜੀ ਕੱਲ੍ਹ ਦੀ ਗੱਲ ਆ ਜੀ, 9:30 ਵਜੇ ਦੀ। ਹਾਂਜੀ, ਉਸ ਤੋਂ ਬਾਅਦ ਪਤਾ ਨਹੀਂ ਜੀ ਰੱਬ ਜਾਣਦਾ ਕੀ ਹੋਇਆ। ਹਾਂਜੀ।
ਤੁਸੀਂ ਘਰ ਨਹੀਂ ਸੀ ਉਸ ਟਾਈਮ?
ਉਸ ਟਾਈਮ ਨਹੀਂ, ਘਰ ਨਹੀਂ ਸੀ।
ਕਿੱਥੇ ਗਏ?
ਉੱਧਰ ਆਪਣੇ ਮੇਰੀ ਵਾਈਫ ਦਾ ਬੇਟਾ ਹੋਇਆ ਜੀ, ਉਹ ਉੱਧਰ ਨੇ ਜੀ, ਉਹਨਾਂ ਦਾ ਆਪਰੇਸ਼ਨ ਹੋਇਆ ਜੀ ਵੱਡਾ।
ਤੁਸੀਂ ਦੂਰ ਪਾਸੇ ਗਏ?
ਹਾਂਜੀ, ਉੱਧਰ ਮੇਰੇ ਫਾਦਰ ਸਾਹਿਬ ਦੇ ਘਰੇ। ਹਾਂਜੀ।
ਇਹ ਘਰ ਤੇ ਕੀ
ਹਾਂਜੀ, ਇਹ ਮੇਰਾ ਜੀ। ਇਹ ਚੋਂਦਾ ਸੀ ਜੀ, ਉਸ ਕਾਰਨ ਵੀ ਰਾਤ ਨੂੰ ਕਿੱਧਰ ਇੱਧਰ ਭੱਜਦਾ ਨੱਠਾਂਗੇ, ਉਸ ਕਾਰਨ ਗਏ ਹੋਏ ਸੀ ਅਸੀਂ।
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ? ਕੀ ਕੀ ਮਤਲਬ ਸਭ ਕੁਝ
ਦੇਖੋ ਜੀ, LED, fridge, juicer machine ਹੋਰ ਵਗੈਰਾ, ਪੱਖੇ, ਹੋਰ ਬਹੁਤ ਕਾਫੀ ਨੁਕਸਾਨ ਹੋਇਆ ਸਰ।
ਕੁਛ ਨਹੀਂ ਬਚਿਆ?
ਨਹੀਂ ਜੀ।
ਤੁਸੀਂ ਕੀ ਕਰਦੇ?
ਮੈਂ ਜੀ ਮਜ਼ਦੂਰੀ ਕਰਦਾ।
ਤੇ ਤੁਹਾਨੂੰ ਜਦੋਂ ਫਿਰ ਮੌਕੇ ਤੁਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ ਸੀ, ਫਿਰ ਕਿੰਨਾ ਕੁ ਸਮਾਨ ਬਚਿਆ?
ਹਾਂਜੀ। ਜ਼ਮਾਨ ਤਾਂ ਕੁਛ ਨਹੀਂ ਬਚਿਆ ਜੀ, ਅੱਗ ਲੱਗੀ ਹੋਈ ਸੀ ਸਭ ਨੂੰ। ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜੋ ਰੱਬ ਨੂੰ ਮਨਜ਼ੂਰ ਆ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਮੰਨਦੇ?
ਨੁਕਸਾਨ ਤਾਂ ਹੋ ਹੀ ਗਿਆ ਜੀ 50-60 ਦੇ ਲੱਖ।
ਇੱਥੇ ਕੌਣ ਕੌਣ ਸੌਂਦੇ ਨੇ ਪਰਿਵਾਰ?
ਇੱਥੇ ਸਰ ਕੋਈ ਨਹੀਂ ਸੌਂਦੇ ਤਾਂ ਜੀ। ਦੇਖੋ, ਡਿਲੀਵਰੀ ਤੋਂ ਤਾਂ ਪਹਿਲਾਂ ਪਰਿਵਾਰ ਹੀ ਸੌਂਦਾ ਸੀ, ਬੇਟੀ, ਵਾਈਫ, ਮੈਂ। ਜਦੋਂ ਡਿਲੀਵਰੀ ਹੋ ਗਈ, ਮੈਂ ਮੇਰੇ ਫਾਦਰ ਸਾਹਿਬ ਦੇ ਘਰੇ ਚਲਾ ਗਿਆ ਸੀ।
ਅੰਦਰ ਸਿਲੰਡਰ ਵੀ ਪਿਆ ਸੀ ਫਿਰ ਤਾਂ ਆਲ ਦੁਆਲੇ ਨੁਕਸਾਨ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੁੰਦਾ ਸਰ, ਜੇ ਨਾ ਕੰਟਰੋਲ ਕਰਦੇ ਅਸੀਂ ਅੱਗ ਨੂੰ ਆਪ।
ਠੀਕ ਹੈ ਜੀ।
ਦੋ ਸਿਲੰਡਰ ਪਏ ਤੇ ਸਰ ਭਰੇ।
ਸਰ, ਇੱਕ ਲੱਗਿਆ ਹੋਇਆ ਸੀ, ਇੱਕ ਬੰਦ ਪਿਆ ਸੀ, ਤਰ੍ਹਾਂ ਭਰਾ ਕੇ ਰੱਖਿਆ ਸੀ ਘਰ।
ਇੱਕ ਲੱਗਿਆ ਹੋਇਆ ਸੀ। ਹਾਂਜੀ। ਜਾਨੀ ਨੁਕਸਾਨ ਤਾਂ ਫੇਰ ਹੁੰਦਾ ਸਰ ਜੇ ਉਹਨਾਂ ਨੂੰ ਅੱਗ ਪੈ ਜਾਂਦੀ।
ਆਲ ਦੁਆਲੇ ਨੂੰ ਫਿਰ ਤਾਂ ਕਾਫੀ ਨੁਕਸਾਨ ਹੋਇਆ।
ਹਾਂਜੀ ਹਾਂਜੀ, ਹੁੰਦਾ ਸਰ।
ਤੇ ਹੁਣ ਕੀ ਮੰਗ ਕਰਦੇ ਹੋ?
ਬਸ ਪ੍ਰਸ਼ਾਸਨ ਤੋਂ ਮੰਗ ਆਈ ਜੋ ਹੈਲਪ ਕਰ ਸਕਦਾ ਮਜ਼ਦੂਰ ਦੀ।
ਕੀ ਕੀ ਦੇਖਿਆ ਜਦੋਂ ਘਰ ਨੂੰ ਲੱਗਾ?
ਸਰ, ਅਸੀਂ ਤਕਰੀਬਨ 10, 10:15 ਦੇ ਵਿੱਚ ਆਵਾਜ਼ ਆਈ ਸਾਨੂੰ, ਜਿਵੇਂ ਕੋਈ ਮੰਨ ਲਓ ਬਲਾਸਟ ਹੋਇਆ ਹੁੰਦਾ ਜਾਂ ਤਾਂ ਲਾ ਲਓ ਫਰਿੱਜ ਦਾ ਹੋ ਗਿਆ, ਇਸ ਤਰ੍ਹਾਂ ਨੂੰ ਅੱਗ ਲੱਗੀ ਹੋਈ ਸੀ। ਇਸ ਤਰ੍ਹਾਂ ਅੱਗ ਲੱਗਣ ਕਾਰਨ ਸਾਨੂੰ ਨਹੀਂ ਪਤਾ ਲੱਗਾ ਹੈਗਾ। ਉਹ ਸਾਡੇ ਇੱਧਰਲੇ ਗੁਆਂਢੀਆਂ ਨੇ ਦੱਸਿਆ ਵੀ ਕੋਠੇ 'ਤੇ ਅੱਗ ਲੱਗੀ ਹੋਈ ਹੈ ਜੀ। ਅਸੀਂ ਫਟਾਫਟ ਆਏ ਤਾਂ ਇੱਧਰੋਂ ਆ ਜਾਲੀ ਉਧੇੜੀ, ਦੋ ਪਾਈਪ ਲਾਏ ਪਾਣੀ ਦੇ, ਤਾਂ ਸਰ ਮਸਾਂ ਅੱਗ ਕੰਟਰੋਲ ਕਰੀ ਹੈ।
ਅੰਦਰ ਕਹਿੰਦੇ ਸਿਲੰਡਰ ਵੀ ਕੋਈ ਵੀ।
ਸਿਲੰਡਰ ਸਰ ਦੋ ਸੀਗੇ, ਬਹੁਤ ਬਚਾਅ ਰਹਿ ਗਏ, ਜਿਵੇਂ ਸਿਲੰਡਰਾਂ ਨੂੰ ਹੋ ਜਾਂਦਾ ਤਾਂ ਬਲਾਸਟ ਹੁੰਦਾ ਬਹੁਤ ਵੱਡਾ ਜੀ। ਸਰ ਪਰਿਵਾਰ ਗਰੀਬ ਹੈਗਾ। ਦੇਖੋ, ਪਹਿਲਾਂ ਡਿਲੀਵਰੀ ਹੋਈ ਹੈਗੀ, ਉਹ ਵੱਡੇ ਆਪਰੇਸ਼ਨ ਨਾਲ ਹੋਈ ਆ, ਲੱਖ ਰੁਪਇਆ ਘੱਟੋ ਘੱਟ ਉਹਨਾਂ 'ਤੇ ਲੱਗਿਆ ਗਾ ਅਤੇ ਹੁਣ ਆਹ ਨੁਕਸਾਨ ਆ ਸਰ, ਘੱਟੋ ਘੱਟ 50-60 ਹਜ਼ਾਰ। ਮੰਗ ਇਹ ਆ ਸਰ ਵੀ ਜੋ ਬਣਦਾ ਹੈਗਾ ਉਹ ਨੂੰ ਦਿੱਤਾ ਜਾਵੇ ਜੀ।